YouTube ਤੇ Punjabi lok geet channel ਵੇਖਣ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਦੋਹੇ ਸੁਣਾਵਾਂਗੇ। ਇਹ ਦੋਹੇ ਜਦੋਂ ਵੀਰ ਨਵੀਂ ਵਹੁਟੀ ਵਿਆਹ ਕੇ ਘਰ ਲੈ ਕੇ ਆਉਂਦਾ, ਉਸ ਸਮੇਂ ਗਾਏ ਜਾਂਦੇ ਹਨ। ਦੋ ਖਰਬੂਜੇ ਵੱਟਵੇਂ ਵੀਰਾ, ਮਿੱਠੇ ਉਹਨਾਂ ਦੇ ਜੀ ਬੀ, ਸੋਢੀ ਜੋੜੀ ਵੇਖ ਕੇ ਮੇਰਾ ਸੀਤਲ ਹੋ ਗਿਆ, ਅੰਤੋਂ ਪਿਆਰਿਆ ਜੀ। ਅੰਦਰ ਤਲੀਆਂ ਦੇ ਰਹੀ ਵੀਰਾ, ਬਾਹਰੋਂ ਕਰਾਂ ਜੀ ਛਿੜਕਾ, ਮੱਥਾ ਟੇਕਣਾ ਭੁੱਲ ਗਿਆ ਤੈਨੂੰ ਨਵੀਂ ਬੰਨੋਂ ਦਾ ਅੰਤੋਂ ਪਿਆਰਿਆ ਚਾਅ। ਉੱਤਰ ਉੱਤਰ ਪਾਬੋ ਡੋਲੀਓਂ, ਦੇਖ ਸਹੁਰੇ ਦਾ ਜੀ ਬਾਰ, ਕੰਧਾਂ ਚਿੱਤਮ ਚਿੱਤੀਆਂ ਕੋਈ ਹਾਥੀ ਝੂਲਦੇ ਜੀ, ਅੱਜ ਦਿਨ ਰੰਗਲੇ ਵਾਰ।